ਸਤਿ ਸ਼੍ਰੀ ਅਕਾਲ ਜੀ, Pendu vlog channel ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਤੁਹਾਨੂੰ ਦੱਸਾਂਗੇ ਕੁੜਤੇ ਪਜਾਮੇ ਦੀ ਕਟਿੰਗ ਕਿੱਦਾਂ ਕਰਨੀ ਹੈ। ਪਹਿਲਾਂ ਆਪਾਂ 5 ਮੀਟਰ ਇਹ ਕੱਪੜਾ ਲੈ ਲਿਆ ਜੀ। ਹੁਣ ਇਹਦੇ ਆਪਾਂ ਇੱਕ ਸਾਈਡ ਤੇ ਨਿਸ਼ਾਨੀਆਂ ਲਾ ਲਾਂਗੇ ਉਲਟੇ ਸਿੱਧੇ ਦੀਆਂ, ਕਿਉਂਕਿ ਫਿਰ ਸਾਰਾ ਕੁੜਤਾ ਪਜਾਮਾ ਉਸੇ ਤਰ੍ਹਾਂ ਹੀ ਸਿਲਾਈ ਕੀਤਾ ਜਾਊਗਾ, ਕੱਪੜੇ ਦਾ ਫਰਕ ਨਹੀਂ ਪੈਂਦਾ। ਕਈ ਵਾਰ ਉਲਟੇ ਸਿੱਧੇ ਦਾ ਥੋੜ੍ਹਾ ਜਿਹਾ ਫਰਕ ਹੁੰਦਾ ਗਾ।
ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ। ਜਿਹੜੇ ਸਾਡੇ ਚੈਨਲ ਤੇ ਨਵੇਂ ਨੇ, ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਕਿਉਂਕਿ ਸਾਰੀ ਵੀਡੀਓ ਦੇਖਣ ਨਹੀਂ ਪਤਾ ਲੱਗਦਾ ਹੈਗਾ। ਬਿਲਕੁਲ ਪਰਫੈਕਟ ਤਰੀਕੇ ਨਾਲ ਦੱਸਾਂਗੇ ਕੁੜਤਾ ਪਜਾਮਾ ਕੱਟਣਾ ਆਪਾਂ।
ਹਾਂਜੀ, ਆਪਣੇ ਕੁੜਤੇ ਪਜਾਮੇ ਦੀ ਲੈਂਥ ਹੈਗੀ, ਕੁੜਤੇ ਦੀ ਲੈਂਥ 40 ਤਿਆਰ ਹੈ ਜੀ। 1 ਇੰਚ ਵੱਧ ਰੱਖਾਂਗੇ ਉਸ ਤੋਂ, 41 ਇੰਚ ਲਵਾਂਗੇ ਆਪਾਂ ਕੱਪੜਾ। ਇਹ ਡਬਲ ਹੈ ਜੀ। 41 ਇੰਚ ਤੇ ਆਪਾਂ ਨਿਸ਼ਾਨ ਲਾ ਲਿਆ ਜੀ। ਹਾਂਜੀ, ਇਹ ਕੱਪੜਾ ਆਪਾਂ ਡਬਲ ਕਰ ਲਿਆ। ਹੁਣ ਆਪਾਂ ਇਹਨੂੰ ਕਟਿੰਗ ਕਰ ਦਿਆਂਗੇ। ਇਹ ਹੁਣ ਆਪਾਂ ਇਹਦੀ ਲੰਬਾਈ ਲਾ ਲਈ ਜੀ, 40 ਸੀਗਾ, 1 ਇੰਚ ਵੱਧ ਰੱਖ ਲਿਆ। ਹੁਣ ਆਪਾਂ ਇਹਦਾ ਜਿੰਨਾ ਘੇਰਾ ਹੈਗਾ ਜੀ ਉਹ ਨਾਪ ਕੇ ਤੇ ਘੇਰੇ ਦੀ ਕਟਿੰਗ ਕਰਾਂਗੇ ਪੂਰੇ ਕੱਪੜੇ ਦੀ। ਇਹ ਜ਼ਿਆਦਾ ਲੰਬਾ ਵਿਛਾਉਣਾ ਵੀ ਔਖਾ ਹੋ ਜਾਂਦਾ, ਕੱਟਣਾ ਵੀ ਔਖਾ ਹੋ ਜਾਂਦਾ, ਇਸ ਕਰਕੇ ਆਪਾਂ ਚਾਰ ਲੜ ਕਰ ਲਾਂਗੇ ਇਹਦੇ।
ਘੱਟ ਜਗ੍ਹਾ 'ਚ ਵਿਛਾ ਕੇ ਇੱਦਾਂ ਕੱਟਿਆ ਜਾਂਦਾ, ਨਹੀਂ ਆਪਾਂ ਨੂੰ ਜ਼ਿਆਦਾ ਬੈਠੇ ਬੈਠੇ ਕੱਟ ਸਕਦੇ ਹਾਂ, ਨਹੀਂ ਦੂਰ ਜਾਣਾ ਪੈਂਦਾ। ਜ਼ਿਆਦਾ ਲੰਬਾ ਚੌੜਾ ਕਰਕੇ ਰੱਖਾਂਗੇ। ਹਾਂਜੀ, ਆਪਣਾ 25 ਇੰਚ ਘੇਰਾ ਵਾ ਜੀ, ਆਪਾਂ 1 ਇੰਚ ਵੱਧ ਰੱਖ ਕੇ 26 ਇੰਚ ਰੱਖਾਂਗੇ ਇੱਥੋਂ। ਦੇਖੀਏ ਨਾਪ ਆ ਜੀ ਇਹਦਾ, 40 ਇੰਚ ਲੈਂਥ ਹੈਗੀ, 25 ਇੰਚ ਘੇਰਾ ਹੈਗਾ ਤਿਆਰ ਜੀ। ਆਪਾਂ 26 ਬਸ 1 ਇੰਚ ਵੱਧ ਰੱਖਾਂਗੇ। ਆਪਣਾ ਤੀਰਾ ਗਾ 18। ਤੇ ਆ ਬਾਕੀ ਤੁਹਾਨੂੰ ਨਾਲ ਨਾਲ ਕੱਟ ਕੇ ਦੱਸਦੇ ਆਂ ਜੀ ਕਿਵੇਂ ਕਿਵੇਂ ਕੱਟਿਆ ਜਾਊਗਾ। 26 ਇੰਚ ਤੇ ਨਿਸ਼ਾਨ ਲਾ ਲਾਂਗੇ ਜੀ ਤਿੰਨ। ਇਹਨਾਂ ਨੂੰ ਮਿਲਾ ਲਾਂਗੇ ਜੀ ਤਿੰਨਾਂ ਨੂੰ, ਇਹਦੀ ਕਟਿੰਗ ਕਰ ਦਾਂਗੇ ਜੀ। ਹੁਣ ਇੱਧਰ ਹੀ ਸਾਈਡ ਤੋਂ ਇਹ ਜੁੜਿਆ ਹੋਇਆ ਸੀ ਜੀ, ਇਹਨੂੰ ਕੱਟ ਕੇ ਦੋ ਪੀਸ ਬਣਾ ਲਾਂਗੇ ਇਹਦੇ। ਜਿਹੜੇ ਕੁੜਤੇ ਦੇ ਆਪਣੇ ਦੋ ਪੀਸ ਹੋ ਗਏ ਜੀ। ਹਾਂਜੀ, ਆਹ ਆਪਾਂ ਕੁੜਤਾ ਜਿਹੜਾ ਕੱਟਿਆ ਉਹਨੂੰ ਸਾਈਡ ਤੇ ਰੱਖ ਲਾਂਗੇ ਜੀ। ਪਹਿਲਾਂ ਆਪਾਂ ਇਹਦਾ ਤੀਰਾ ਕੱਟਦੇ ਹਾਂ ਜੀ। 18 ਇੰਚ ਹੈ ਜੀ, ਆਪਾਂ 19 ਇੰਚ ਲੈ ਲਾਂਗੇ, 1 ਇੰਚ ਵੱਧ ਰੱਖਣਾ। ਜਿੱਦਾਂ ਆਪਣਾ 4 ਆ ਜੀ, ਆਪਾਂ 5 ਇੰਚ ਰੱਖ ਲਾਂਗੇ। ਇਹਦੀ ਕਟਿੰਗ ਕਰ ਦਾਂਗੇ ਇਹ ਤੋਂ। ਹਾਂਜੀ, ਹੁਣ ਇਹਨੂੰ ਡਬਲ ਕਰ ਲਾਂਗੇ ਇਸ ਤਰ੍ਹਾਂ।
ਇਥੋਂ ਆਪਣਾ 3 ਤਿਆਰ ਰੱਖਣਾ ਜੀ, ਆਪਾਂ 4 ਰੱਖ ਲਾਂਗੇ, ਸਿਲਾਈ ਦੇ ਵਿੱਚ ਆਊਗਾ ਅੱਧਾ ਅੱਧਾ ਇੰਚ। ਸੈਂਟਰ 'ਚੋਂ ਵੀ ਆਪਾਂ 4 ਰੱਖਾਂਗੇ। ਇੱਥੋਂ ਆਪਾਂ 7 ਇੰਚ ਤੇ ਨਿਸ਼ਾਨ ਲਾ ਲਾਂਗੇ। ਇਹ ਨਿਸ਼ਾਨ ਤੋਂ ਆਪਾਂ ਗਲੇ ਦੀ ਗੁਲਾਈ ਪਾ ਦਾਂਗੇ। ਆਹ ਦੇਖੋ, ਆਪਣੇ ਤੀਰੇ ਦੀ ਕਟਿੰਗ ਹੋ ਗਈ। ਹੁਣ ਆਪਾਂ ਆਹ ਕੁੜਤੇ ਲੈ ਲਏ, ਜਿਹੜੇ 2 ਪੀਸ ਪਹਿਲਾਂ ਲਾ ਕੇ ਰੱਖੇ ਸੀ, ਉਹਦੇ ਵਿੱਚੋਂ ਪਿੱਛੇ ਵਾਲੀ ਸਾਈਡ ਆਪਾਂ ਲੈ ਲਈ, ਬੈਕ ਸਾਈਡ ਵਾਲਾ। ਇਹਦਾ ਆਪਾਂ ਉੱਪਰੋਂ 1.5 ਇੰਚ ਲਾ ਦਿਆਂਗੇ, 1.5 ਇੰਚ ਘੱਟ ਕਰ ਦਾਂਗੇ ਉਹ ਅਗਲੇ ਕੱਪੜੇ ਨੂੰ। ਆਹ ਦੇਖੋ, ਆਪਾਂ ਦੋਨੇ ਪੀਸ ਲੈ ਲਏ। ਇਹ ਅੱਗੇ ਵਾਲੀ ਸਾਈਡ ਆ, ਇਹ ਉੱਪਰ ਰੱਖ ਲਈ ਜੀ, ਆਪਾਂ ਇਹਦੇ ਵਿੱਚ ਰੱਖਾਂਗੇ ਇਹਨੂੰ। ਹਾਂਜੀ, ਆਪਾਂ ਇੱਧਰ ਰੱਖਣਾ ਪਿੱਛੇ ਵਾਲੀ ਸਾਈਡ ਜਿਵੇਂ ਛੋਟੀ ਛੋਟੀ ਕੱਟੀ ਹੋਈ, ਆਪਾਂ 1.5 ਇੰਚ ਘੱਟ ਕਰਿਆ ਹੋਇਆ ਹੈ, ਇਹਨੂੰ ਵਿੱਚ ਹੀ ਰੱਖਣਾ ਗਾ, ਦੂਸਰਾ ਕੱਪੜਾ ਉੱਪਰ ਰੱਖਣਾ ਜਿਹੜਾ ਅੱਗੇ ਵਾਲੀ ਸਾਈਡ ਹੈਗੀ। ਇਹ ਜਿਹੜਾ ਘੱਟ ਹੈਗਾ, ਇੱਧਰ ਆਪਾਂ ਮੋਢੇ ਦੀ ਕਟਿੰਗ ਇੱਧਰ ਹੀ ਕਰਾਂਗੇ, ਇੱਧਰ ਘੇਰਾ ਰੱਖਾਂਗੇ ਨੀਚੇ, ਉੱਧਰੋਂ ਦੋਨੇ ਪਾਸੇ ਬਰਾਬਰ ਰੱਖਣੇ ਆ। ਜਿਹੜਾ ਵਧੂ ਘਟੂਗਾ ਇਹ ਉੱਪਰ ਵਾਲੀ ਸਾਈਡ ਤੇ ਆਊਗਾ ਜੀ। ਹਾਂਜੀ, ਜਿਹੜੇ ਉੱਪਰ ਵਾਲੀ ਸਾਈਡ ਤੇ ਆਊਗਾ ਇਹ ਜਿਹੜਾ ਪਾਸਾ ਆਪਾਂ ਘੱਟ ਕੀਤਾ ਗਾ, ਇੱਥੋਂ ਹੁਣ ਆਪਾਂ ਕੱਟ ਪਾਵਾਂਗੇ ਇਹਨਾਂ ਦੇ। ਜਿਹੜਾ ਆਪਾਂ ਤੀਰਾ ਕੱਟਿਆ ਗਿਆ ਜੀ, ਇਹਨੂੰ ਆਪਾਂ ਉੱਪਰ ਧਰ ਕੇ ਕੱਟਾਂਗੇ। ਤੀਰਾ ਇੱਦਾਂ ਕੱਟਿਆ ਹੋਇਆ ਨਾ, ਇੱਦਾਂ ਉੱਪਰ ਰੱਖ ਲਓ।
ਹੁਣ ਇੱਥੋਂ ਆਪਾਂ ਮੋਢਾ ਕੱਟਾਂਗੇ ਜੀ ਇਹਦਾ। ਮੋਢਾ ਆਪਣਾ 8.5 ਹੈ ਜੀ। ਤੁਹਾਡਾ ਤੁਸੀਂ ਕੱਟ ਲਿਓ ਜਿੰਨਾ ਵੀ ਹੋਇਆ, 8, 8.5 ਜਿੰਨਾ ਵੀ ਹੋਇਆ ਓਨਾ ਕੱਟ ਲਿਓ। ਇੱਥੋਂ ਲੈ ਕੇ ਮਿਣਨਾ ਜੀ ਮੋਢਾ ਆਪਾਂ। ਹੁਣ ਇੱਥੇ ਆਪਾਂ ਜਿਹੜੀ ਇਹਦੀ ਸਾਈਡ ਤੇ ਜਿਵੇਂ ਆਪਾਂ ਗੀਚਾ ਕਹਿ ਦਿੰਦੇ ਹਾਂ ਜਾਂ ਸਾਈਡ ਜੇਬ ਕਹਿ ਲਓ ਤੁਸੀਂ, ਉਹਦੇ ਨਿਸ਼ਾਨ ਲਾਵਾਂਗੇ ਇੱਥੋਂ 6.5 ਤੇ। ਤੁਸੀਂ ਆਪਣੇ ਕੁੜਤੇ ਪਜਾਮੇ ਦਾ ਨਾਪ ਲੈ ਲਿਓ, ਜਿੱਥੇ ਵੀ ਜਿੰਨਾ ਵੀ ਹੋਇਆ ਉਹ ਤਾਂ ਉਹ ਤੋਂ ਵੇਖ ਕੇ ਲਗਾ ਸਕਦੇ ਹੋ ਤੁਸੀਂ। ਅੱਗੇ ਫੇਰ ਇਹ 6.5, ਇੱਥੇ ਆਪਾਂ 3 ਇੰਚ ਤੇ ਲਾਵਾਂਗੇ। ਹੁਣ ਆਪਾਂ ਘੇਰੇ ਦੀ ਕਾਟ ਪਾਉਣ ਵਾਸਤੇ ਜੀ 3 ਇੰਚ ਦਾ ਇੱਧਰ ਨਿਸ਼ਾਨ ਲਾਵਾਂਗੇ, 3 ਦੀ ਇੱਥੋਂ ਲਾਵਾਂਗੇ ਜੀ। ਸੈਂਟਰ 'ਚੋਂ ਆਪਾਂ 1.5 ਇੰਚ ਦਾ ਨਿਸ਼ਾਨ ਇੱਥੇ ਲਾ ਕੇ ਇਹਦੀ ਗੁਲਾਈ ਪਾ ਦਾਂਗੇ। ਹੁਣ ਇਹਦੀ ਆਪਾਂ ਕਟਿੰਗ ਕਰ ਦਾਂਗੇ। ਥੋੜ੍ਹਾ ਜਿਹਾ ਮੇਰੇ ਤੋਂ ਗੋਲ ਨਹੀਂ ਬਣਿਆ, ਤੁਸੀਂ ਆਪਦੀ ਗੋਲ ਸ਼ੇਪ ਦੇ ਲਿਓ ਉਹਨੂੰ। ਹੁਣ ਆਪਾਂ ਇੱਥੇ ਕੱਟ ਲਾ ਲਾਂਗੇ ਜੀ ਸਾਰੇ। ਹੁਣ ਆਪਾਂ ਆਹ ਵਾਲੀ ਕਟਿੰਗ ਕਰ ਦਾਂਗੇ ਜੀ ਮੋਢੇ ਦੀ। ਹੁਣ ਇਹਦੇ ਨਾਲ ਨਾਲ ਹੀ ਕੱਟਣਾ ਜੀ ਇੱਦਾਂ ਬਸ। ਇੱਥੇ ਆਪਾਂ ਇਹ ਗਲੇ ਦਾ ਨਿਸ਼ਾਨ ਲਾ ਦਾਂਗੇ। ਹੁਣ ਇਹ ਆਪਣੇ ਕੁੜਤਾ ਕੱਟਿਆ ਗਿਆ ਜੀ। ਹੁਣ ਆਪਾਂ ਜਿਹੜਾ ਪਿੱਛੇ ਵਾਲੀ ਸਾਈਡ ਵਾਲਾ ਕੱਪੜਾ ਗਾ ਵਿੱਚੋਂ ਉਹਨੂੰ ਬਾਹਰ ਕੱਢ ਦਾਂਗੇ, ਇਹਨੂੰ ਇੱਦਾਂ ਹੀ ਰੱਖਾਂਗੇ। ਹੁਣ ਆਪਾਂ ਇਹਦੇ ਕੱਟ ਲਾਵਾਂਗੇ ਜਿੱਥੇ ਬਟਨ ਪੱਟੀ ਹੁੰਦੀ ਹੈ ਜੀ ਆਪਣੀ। ਆ ਨੀਚੇ ਤੁਸੀਂ ਆਪਣਾ ਨਾਪ ਲੈ ਜਾਓ ਜੀ, 23, 23.5, 24 ਜਿੰਨਾ ਵੀ ਤੁਹਾਡਾ ਆਉਂਦਾ। ਸਾਡਾ 24.5 ਹੈ ਜੀ ਇੱਥੋਂ। ਹੁਣ ਆਪਣੀ ਆਹ ਬਟਨ ਪੱਟੀ ਹੈ ਜੀ, ਜਿਹੜਾ ਇਹਦਾ ਆਪਾਂ ਕੱਟ ਲਾਉਣਾ ਗਾ ਉਹਦਾ ਨਿਸ਼ਾਨ ਲਾ ਲਾਂਗੇ ਜੀ ਆਪਾਂ 14 ਇੰਚ ਤੇ। ਆਹ ਉੱਪਰ ਵਾਲੇ ਨਿਸ਼ਾਨ ਤੋਂ ਲੈ ਕੇ ਇਹਨੂੰ ਮਿਲਾ ਕੇ ਜੀ ਆਪਾਂ ਗਲੇ ਦੀ ਗੁਲਾਈ ਪਾ ਦਾਂਗੇ ਇੱਥੇ।
ਹੁਣ ਆਪਾਂ ਆਹ ਵਾਲਾ ਜਿਹੜਾ ਕੱਟ ਲਾਉਣਾ ਜੀ, ਆਪਾਂ ਪੂਰਾ 14 ਤੇ ਨਹੀਂ ਲਾਉਣਾ, 13 ਤੇ ਲਾਵਾਂਗੇ। ਇੱਥੋਂ 1 ਇੰਚ ਘੱਟ ਰੱਖਾਂਗੇ ਕਿਉਂਕਿ ਉੱਪਰ ਫੱਟੀ ਜੜੀ ਜਾਊਗੀ ਇਹਦੇ ਦੀ। ਤੇ ਇਹ ਵਾਲਾ ਕੱਟ ਜਮਾ ਸੈਂਟਰ ਦੇ ਵਿੱਚ ਵੀ ਨਹੀਂ ਲਾਉਣਾ ਜੀ, ਅੱਧਾ ਇੰਚ ਆਪਦੀ ਸਾਈਡ ਨੂੰ ਰੱਖਣਾ।
ਜੇਬ ਵਾਲੇ ਪਾਸੇ ਨੂੰ,
ਜੇਬ ਵਾਲੇ ਪਾਸੇ ਨੂੰ। ਜੇ ਤੁਸੀਂ ਜਿੱਦਾਂ ਕੁੜਤਾ ਪਜਾਮਾ ਇੱਧਰ ਰੱਖਿਆ ਹੋਇਆ ਹੈਗਾ, ਸੋਡੇ ਵਾਲੀ ਸਾਈਡ ਇੱਦਾਂ ਖੁੱਲੀ ਹੈ ਨਾ, ਖੁੱਲੀ ਵਾਲੀ ਸਾਈਡ ਤੋਂ ਉੱਪਰ ਵਾਲੇ ਪਾਸੇ ਲਾਉਣਾ ਅੱਧੇ ਇੰਚ ਦਾ ਜੀ। ਇੱਧਰ ਨੂੰ ਸੈਂਟਰ ਦੇ ਵਿੱਚ ਨਹੀਂ ਲਾਉਣਾ ਕਿਉਂਕਿ ਬਟਨ ਪੱਟੀ ਛੋਟੀ ਹੁੰਦੀ ਹੈ, ਦੂਸਰੀ ਪੱਟੀ ਜਿਹੜੀ ਤੇ ਕਾਜ ਹੁੰਦੀ ਹੈ ਆਪਣੇ, ਉਹ ਵੱਡੀ ਹੁੰਦੀ ਹੈ ਜੀ।
ਜੇਬ ਵਾਲੇ ਪਾਸੇ ਅੱਧਾ ਇੰਚ ਘੱਟ ਰੱਖਣਾ, ਇੱਧਰ ਆਪਣੀ ਜੇਬ ਹੁੰਦੀ ਸਾਈਡ ਤੇ।
ਹਾਂ, ਜੇਬ ਸਾਈਡ ਤੇ ਉਹ ਵਾਲਾ ਘੱਟ ਰੱਖਣਾ ਜੀ। ਬਿਲਕੁਲ ਸੈਂਟਰ 'ਚ ਲਾਵਾਂਗੇ ਤਾਂ ਇਹ ਉਹ ਦੂਸਰੀ ਵੱਡੀ ਹੁੰਦੀ ਹੈ ਜੀ, ਉਹ ਪੱਟੀ ਛੋਟੀ ਹੁੰਦੀ ਹੈ, ਤਾਂ ਕਰਕੇ ਫਿਰ ਉਹ ਟੇਢਾ ਜਿਹਾ ਹੋ ਜਾਊਗਾ ਜੀ, ਇੱਕ ਸਾਈਡ ਜਾਣ ਲੱਗ ਜੂ ਕੁੜਤਾ। ਇਹ 13 ਇੰਚ ਤੱਕ ਹੀ ਕੱਟ ਲਾਇਆ ਜੀ, ਜਦੋਂ ਨਿਸ਼ਾਨ ਲੱਗਿਆ ਉਸ ਤੱਕ ਆਪਣੀ ਪੂਰੀ ਫੱਟੀ ਤਿਆਰ ਹੋਣੀ ਹੈ ਜੀ। ਕੱਟ 13 ਇੰਚ ਦੀ ਲੱਗੂਗਾ। ਇਹ ਕੁੜਤੇ ਦੀ ਕਟਿੰਗ ਹੋ ਗਈ ਜੀ। ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਬਾਹਾਂ ਦੀ। ਹਾਂਜੀ, ਹੁਣ ਆਹ ਵਾਲਾ ਆਪਣਾ ਬਾਹਾਂ ਦਾ ਕੱਪੜਾ ਗਾ, ਬਾਹਾਂ ਦੀ ਕਟਿੰਗ ਕਰਾਂਗੇ। ਕਈ ਵਾਰ ਦੇਖੋ ਕੱਪੜੇ ਦਾ ਨਾ ਬਰ ਘੱਟ ਹੁੰਦਾ ਗਾ, ਤੇ ਫਿਰ ਇਸ ਤਰ੍ਹਾਂ ਜਿਵੇਂ ਆਪਾਂ ਬਾਂਹ ਕੱਟਦੇ ਆਂਗੇ, ਇਹਦਾ ਮੋਢਾ ਨਹੀਂ ਪੂਰਾ ਆਉਂਦਾ ਜੀ ਉੱਪਰੋਂ। ਜਿਵੇਂ ਆਪਾਂ ਇਹਦੀ ਕਾਟ ਇੱਥੋਂ ਪਾ ਕੇ ਮੋਢਾ ਬਣਾਵਾਂਗੇ, ਸਾਰਾ ਇਹ 8.5 ਹੀ ਮੋਢਾ ਬਣੂਗਾ ਜੀ, ਵੱਧ ਤੋਂ ਵੱਧ 9 ਬਣ ਜੂਗਾ। ਫਿਰ ਸਿਲਾਈ ਵਾਸਤੇ ਵੀ ਆਪਾਂ ਨੂੰ ਕੱਪੜਾ ਚਾਹੀਦਾ। ਤੇ ਆਪਾਂ ਤੁਹਾਨੂੰ ਹੋਰ ਤਰੀਕਾ ਦੱਸਾਂਗੇ ਜੀ ਬਾਹਾਂ ਬਣਾਉਣ ਦਾ, ਜੇ ਕੱਪੜੇ ਦੀ ਚੌੜਾਈ ਘੱਟ ਹੋਵੇ ਤਾਂ। ਇਹ ਕੱਪੜਾ ਥੋੜਾ ਜਿਹਾ ਤਿਰਛਾ ਕਰਕੇ ਰੱਖਣਾ ਜੀ, ਬਸ ਥੋੜਾ ਜਿਹਾ ਟੇਢਾ, ਜਿਵੇਂ ਆਹ ਵਾਲੀ ਸਾਈਡ ਇੱਧਰ ਥੋੜੀ ਜਿਹੀ ਘੱਟ ਰੱਖ ਲਈ, ਇਸ ਤਰ੍ਹਾਂ ਰੱਖਣਾ ਜੀ ਕੱਪੜਾ। ਹੁਣ ਇਹਦੇ ਆਪਾਂ ਲਾਵਾਂਗੇ ਨਿਸ਼ਾਨ ਜੀ।
ਹਾਂਜੀ, ਆਪਣੀ ਇਹ ਬਾਂਹ ਦੀ ਲੰਬਾਈ ਨਾ 21 ਇੰਚ ਤਿਆਰ ਹੈਗੀ, ਬਿਲਕੁਲ ਵਿੱਚ ਹੀ ਕਫ। 2 ਇੰਚ ਦੀ ਆਪਾਂ ਕਫ ਲਾਵਾਂਗੇ ਤਾਂ ਪਿੱਛੇ 19 ਇੰਚ ਰਹਿੰਦਾ ਜੀ, 1 ਇੰਚ ਆਪਾਂ ਵੱਧ ਰੱਖ ਲਾਂਗੇ ਸਿਲਾਈ ਦਾ, ਆਪਾਂ 20 ਇੰਚ ਤੇ ਨਿਸ਼ਾਨ ਲਾਵਾਂਗੇ ਇੱਥੇ। ਇੱਥੋਂ ਅੱਗੇ ਤੋਂ ਆਪਣੀ ਚੌੜਾਈ ਹੈਗੀ ਹੈ ਜੀ 6 ਇੰਚ, 6 ਇੰਚ ਤੇ ਨਿਸ਼ਾਨ ਲਾਵਾਂਗੇ। ਹੁਣ ਇਸੇ ਤਰ੍ਹਾਂ ਆਪਾਂ ਦੂਸਰੀ ਸਾਈਡ ਤੋਂ ਲਾਵਾਂਗੇ ਜੀ 20 ਇੰਚ ਤੇ। ਅੱਗੇ ਤੋਂ ਆਪਣੀ ਚੌੜਾਈ 6 ਹੈ ਜੀ, 6 ਤੇ ਨਿਸ਼ਾਨ ਲਾ ਲਾਂਗੇ। ਇੱਥੋਂ 3 ਇੰਚ ਦੀ ਕਾਟ ਪਾਵਾਂਗੇ ਆਪਾਂ, ਇੱਧਰੋਂ ਨਾਪ ਲਾਂਗੇ ਬਸ 17 ਇੰਚ ਇੱਥੇ ਰੱਖ ਕੇ ਨਾ ਜੀ, ਇਹਦਾ ਮੋਢੇ ਦੀ ਕਾਟ ਪਾ ਦਾਂਗੇ। ਇੱਧਰੋਂ ਵੀ ਆਪਾਂ 17 ਇੰਚ ਤੇ ਰੱਖ ਕੇ ਨਿਸ਼ਾਨ ਲਾ ਕੇ ਇੱਧਰ ਮੋਢੇ ਦੀ ਕਾਟ ਪਾ ਦਾਂਗੇ। ਆਹ ਦੇਖੋ ਮੋਢਾ ਹੁਣ ਆਪਣਾ 10.5 ਦੀ ਤਰ੍ਹਾਂ ਹੋ ਗਿਆ ਜੀ, 10.5 ਹੀ ਹੋ ਗਏ ਬਸ। ਹੁਣ ਆਪਾਂ ਨੂੰ ਸਿਲਾਈ ਵਾਸਤੇ ਵਿੱਚ ਕੱਪੜਾ ਬਚ ਜੂ, ਉੱਦਾਂ ਬਣਾਉਣੇ ਆਪਾਂ ਨੂੰ ਸਿਲਾਈ ਨੂੰ ਵਿੱਚ ਕੱਪੜਾ ਨਹੀਂ ਰਹਿੰਦਾ ਜੀ। ਮੈਂ ਇੱਥੇ ਇਹਦੀ ਕਟਿੰਗ ਕਰ ਦਾਂਗੀ। ਇਹ ਜਿਹੜੇ ਨਿਸ਼ਾਨ ਲਾਏ ਜੀ ਇੱਥੋਂ ਇੱਥੋਂ ਬਸ ਇੱਦਾਂ ਧਰ ਕੇ ਇੱਦਾਂ ਕੱਟਣਾ ਹੈ ਆਪਾਂ। ਹੁਣ ਦੇਖੋ ਜੀ, ਇਹ ਆਪਣੀਆਂ ਬਾਹਾਂ ਹੋ ਗਈਆਂ। ਹੁਣ ਆਪਾਂ ਇਹਦੀ ਦੇਖੋ ਸਿੱਧੀ ਰੱਖਣੀ ਹੈ, ਇੱਧਰ ਸਿੱਧਾ ਕਰਕੇ ਕੱਪੜਾ ਸਿੱਧਾ, ਮਤਲਬ ਵੀ ਜਿਹੜੀ ਆਪਾਂ ਨਿਸ਼ਾਨੀ ਲਾਈ ਸੀ ਨਾ ਕੱਪੜੇ ਦੀ ਉਲਟੇ ਸਿੱਧੇ ਪਾਸੇ ਦੀ, ਉਹ ਸਿਲਾਈ ਅੰਦਰ ਕਰ ਲਓ ਤੁਸੀਂ ਨਿਸ਼ਾਨੀ ਉਹਦੀ। ਬਸ ਇਸ ਤਰ੍ਹਾਂ ਕੱਪੜਾ ਰੱਖਣਾ ਵੀ ਦੋਨਾਂ ਦੀ ਜਿਹੜੀ ਇਹ ਖੁੱਲੇ ਵਾਲੀ ਸਾਈਡ ਆ ਜਿਵੇਂ, ਇਹ ਦੋਨਾਂ ਦੀ ਇੱਦਾਂ ਹੋਵੇ ਆਪੋ ਆਪਣੀ ਸਾਈਡ ਨੂੰ। ਫਿਰ ਜਿਹੜਾ ਇੱਥੇ ਆਪਾਂ ਫੱਟੀ ਲਾਵਾਂਗੇ ਜੀ, ਉਹਦਾ ਨਿਸ਼ਾਨ ਲਾਉਣੇ ਆ ਆਪਾਂ।
ਇਹ ਕੱਟ ਜੀ ਦੇਖ ਲਓ, ਉੱਧਰ 3 ਇੰਚ ਛੱਡ ਕੇ ਲਾ ਲਓ ਤੁਸੀਂ। ਇਹ ਤੋਂ ਸਿੱਧਾ ਬਸ 5 ਇੰਚ ਤੇ। ਇੱਧਰੋਂ ਵੀ ਆਪਾਂ 3 ਇੰਚ ਛੱਡ ਕੇ ਲਾ ਲਾਂਗੇ, ਸਿੱਧਾ 5 ਇੰਚ ਤੇ। ਇਹਦੇ ਕੱਟ ਦੇ ਨਿਸ਼ਾਨ ਲੱਗ ਗਏ। ਹਾਂਜੀ, ਇਹ ਆਪਾਂ ਕੱਟ ਦਾਂਗੇ ਇੱਥੋਂ। ਤੇ ਇਹ ਵਾਲਾ ਸਾਈਡ ਥੋੜ੍ਹਾ ਜਿਹਾ ਧਿਆਨ ਰੱਖਿਓ ਕਿ ਦੋਨੇ ਸਾਈਡ ਨਾ ਕੱਟ ਲਾ ਦਿਓ, ਉੱਪਰ ਵਾਲੀ ਇੱਕ ਸਾਈਡ ਹੀ ਕੱਟਣੀ ਹੈ, ਇਹ ਦੇਖ ਕੇ ਥੋੜ੍ਹਾ ਜਿਹਾ। ਹਾਂਜੀ, ਜੇ ਕਾਟ ਤੁਸੀਂ ਪਹਿਲਾਂ ਪਾਉਣੀ ਪਹਿਲਾਂ ਵੀ ਪਾ ਸਕਦੇ ਹੋ। ਤੇ ਇਹ ਕੱਟ ਤੋਂ ਨਾ ਦੂਸਰੀ ਸਾਈਡ ਤੇ ਪਊਗੀ, ਇਹ ਪਿੱਛੇ ਵਾਲੀ ਸਾਈਡ ਤੇ ਇਹਦਾ ਕੱਟ ਲੱਗਿਆ ਗਾ। ਤੇ ਇੱਧਰ ਆਪਾਂ ਅੱਗੇ ਪਾਉਣੀ ਹੈ ਕੱਟ। ਨੀਚੇ ਜਦੋਂ ਬਸ ਤੁਸੀਂ 2 ਇੰਚ ਛੱਡ ਕੇ ਨਿਸ਼ਾਨ ਲਾ ਲਓ ਇੱਥੇ, ਥੋੜ੍ਹੀ ਜਿਹੀ ਬਸ ਇਸ ਅੰਦਰ ਨੂੰ ਕੱਟ ਪਾ ਦਿਓ ਜੀ। ਇਹਦੀ ਜ਼ਿਆਦਾ ਨਹੀਂ ਪੈਂਦੀ, ਲੇਡੀਜ਼ ਕੁੜਤੀਆਂ ਤੇ ਹੁੰਦੀ ਜ਼ਿਆਦਾ ਪੈਂਦੀ, ਇਹਦੇ ਥੋੜ੍ਹੀ ਜਿਹੀ ਕੱਟ ਪੈਂਦੀ ਹੁੰਦੀ ਬਸ ਅੱਧੇ ਕੁ ਇੰਚ ਦੀ।
ਅੱਧੇ ਕੁ ਦੀ ਪਾਉਂਗੇ
ਇਹਦਾ ਵੀ ਧਿਆਨ ਨਾਲ ਜੀ, ਇੱਕ ਸਾਈਡ ਉੱਪਰ ਵਾਲੀ 'ਚ ਪਾਉਣੀ, ਦੂਸਰੀ 'ਚ ਨਹੀਂ ਪਾਉਣੀ।
ਚਲੋ ਜੀ, ਅੱਜ ਦੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ।